ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਪੰਜਾਬ ਦੇ ਵਿੱਚ ਲੁੱਟਾਂ ਦੀਆਂ ਵਾਰਦਾਤਾਂ, ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਦੂਸਰੇ ਪਾਸੇ ਜਿਹੜੇ ਪੀੜਤ ਨੇ, ਜਿਨ੍ਹਾਂ ਦੇ ਨਾਲ ਲੁੱਟ ਦੀ ਕੋਈ ਵਾਰਦਾਤ ਵਾਪਰਦੀ ਹੈ, ਉਹ ਸਿੱਧੇ ਤੌਰ ਤੇ ਪ੍ਰਸ਼ਾਸਨ ਦੇ ਉੱਤੇ ਨਿਸ਼ਾਨੇ ਸਾਧਦੇ ਨੇ ਤੇ ਕਹਿ ਦਿੰਦੇ ਨੇ ਕਿ ਪ੍ਰਸ਼ਾਸਨ ਵੱਲੋਂ ਢਿੱਲ ਹੈ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ Tarn Taran ਜ਼ਿਲ੍ਹੇ ਦੇ ਅਧੀਨ ਪੈਂਦੇ ਥਾਣਾ ਕੱਚਾ ਪੱਕਾ ਤੋਂ, ਜਿੱਥੇ ਕਹਿ ਲਈਏ ਕਿ ਪੈਟਰੋਲ ਪੰਪ ਹੈ ਸੂਰਵਿੰਡ ਪਿੰਡ ਦੇ ਵਿੱਚ ਤੇ ਉੱਥੇ ਲੁੱਟ ਹੋਈ ਹੈ। ਹਥਿਆਰ ਦੀ ਨੋਕ ਦਿਖਾ ਕੇ ਜਿਹੜੀ ਹੈ ਹਥਿਆਰ ਦੀ ਨੋਕ ਦੇ ਉੱਤੇ ਲੁੱਟ ਕੀਤੀ ਹੈ ਪੈਟਰੋਲ ਪੰਪ ਵਾਲੇ ਦੇ ਨਾਲ, ਜਿੱਥੇ ਪੀੜਤ ਨੇ ਕਿਹਾ ਹੈ ਕਿ ਪੰਜਾਬ ਪੁਲਿਸ ਜਿਹੜੀ ਹੈ ਦੋ ਘੰਟੇ ਦੇ ਬਾਅਦ ਵੀ ਜਿਹੜੀ ਹੈ ਨਹੀਂ ਸੀ ਪਹੁੰਚੀ। ਪੁਲਿਸ ਵਾਲੇ ਦੱਸ ਰਹੇ ਨੇ ਕਿ ਇਸ ਜਿਹੜੀ ਇਹ ਜਿਹੜੀ ਲੁੱਟ ਹੈ ਨਿੱਕੀ ਲੁੱਟ ਹੈ। ਦੱਬੀ ਆਵਾਜ਼ ਦੇ ਵਿੱਚ ਜਿਹੜੇ ਮੌਕੇ ਦੇ ਐਸਆਈ ਨੇ ਉਹਨਾਂ ਨੇ ਕਿਹਾ ਕਿ ਇਹ ਇੱਕ ਨਿੱਕੀ ਲੁੱਟ ਹੈ ਤੇ ਕਾਰਵਾਈ ਤੋਂ ਕੰਨੀ ਕਤਰਾਉਂਦੇ ਜਿਹੜੇ ਨਜ਼ਰ ਆਏ। ਸੋ ਅਜਿਹੀਆਂ ਵਾਰਦਾਤਾਂ ਜਿਹੜੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਪਿਛਲੇ ਦਿਨੀ ਹੀ ਉਸੇ ਹੀ ਇਲਾਕੇ ਦੇ ਵਿੱਚ ਇੱਕ ਕਰਿਆਨੇ ਦੀ ਦੁਕਾਨ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਸੀ, ਜਿਸ ਦੇ ਵਿੱਚੋਂ ਤਕਰੀਬਨ ਲੱਖ ਸਵਾ ਲੱਖ ਦਾ ਜਿਹੜਾ ਹੈ ਮਾਲੀ ਨੁਕਸਾਨ ਹੋਇਆ ਸੀ। ਉਹਨਾਂ ਵੱਲੋਂ ਵੀ ਇਹ ਗੱਲ ਕਹੀ ਜਾਂਦੀ ਸੀ ਕਿ ਪ੍ਰਸ਼ਾਸਨ ਵੱਲੋਂ ਢਿੱਲ ਦੇ ਕਾਰਨ ਹੀ ਚੋਰਾਂ ਦੇ, ਇਹਨਾਂ ਲੁਟੇਰਿਆਂ ਦੇ ਜਿਹੜੇ ਹੈ ਹੌਸਲੇ ਬੁਲੰਦ ਹੋਏ ਨੇ। ਆਏ ਦਿਨ ਹੀ ਕਿਤੇ ਨਾ ਕਿਤੇ ਡਕੈਤੀ, ਕਿਤੇ ਨਾ ਕਿਤੇ ਚੋਰੀ ਦੀਆਂ ਜਿਹੜੀਆਂ ਵਾਰਦਾਤਾਂ ਨੇ ਸਾਹਮਣੇ ਆਉਂਦੀਆਂ ਹੀ ਰਹਿੰਦੀਆਂ ਨੇ। ਜੇਕਰ ਪ੍ਰਸ਼ਾਸਨ ਨਾਕਾਬੰਦੀ ਜਾਂ ਨਾਕੇ ਜਾਂ ਚੈਕਿੰਗ ਵਗੈਰਾ ਦਾ ਕੰਮ ਕਰਦੇ ਰਹਿਣ ਤਾਂ ਅਜਿਹੀਆਂ ਕਾਰਵਾਈਆਂ ਨੂੰ ਨਕੇਲ ਪਾਈ ਜਾ ਸਕਦੀ ਹੈ। ਸੋ ਹੁਣ ਕੱਚਾ ਪੱਕਾ ਥਾਣੇ ਦੇ ਅਧੀਨ ਪਿੰਡ ਦੇ ਪਿੰਡ ਸੂਰਵਿੰਡ ਦੇ ਲਾਗੇ ਪੈਟਰੋਲ ਪੰਪ ਦੇ ਵਿੱਚ, ਜੀ ਹਾਂ, ਜੀਐਸ ਪੈਟਰੋਲ ਪੰਪ ਦੇ ਉੱਤੇ ਹਥਿਆਰ ਦੀ ਨੋਕ ਦੇ ਉੱਤੇ ਜਿਹੜੀ ਹੈ ਪੈਟਰੋਲ ਪੰਪ ਦੇ ਜਿਹੜੇ ਕਰਮਚਾਰੀ ਉਹਨਾਂ ਦੇ ਕੋਲੋਂ ਲੁੱਟ ਹੋਈ ਹੈ। ਤਕਰੀਬਨ ਕਹਿ ਲਈਏ ਕਿ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਜਿਹੜਾ ਹੈ ਉਹਨਾਂ ਕੋਲੋਂ ਨਕਦੀ ਖੋਹ ਕੇ ਲੈ ਗਏ ਨੇ ਲੁਟੇਰੇ। ਸੋ ਉਹਨਾਂ ਵੱਲੋਂ ਵੀ ਇਹ ਗੱਲ ਕਹੀ ਜਾ ਰਹੀ ਹੈ, ਕਰਮਚਾਰੀਆਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਪੰਜਾਬ ਪੁਲਿਸ ਵੱਲੋਂ ਜਿਹੜੀ ਹੈ ਕਾਰਵਾਈ ਦੇ ਵਿੱਚ ਢਿੱਲ ਵਰਤੀ ਜਾ ਰਹੀ ਹੈ ਤੇ ਨਾਲ ਹੀ ਉਹਨਾਂ ਵੱਲੋਂ ਸੀਸੀਟੀਵੀ ਫੁਟੇਜ ਵਿਖਾ ਕੇ ਕਿਹਾ ਜਾ ਰਿਹਾ ਕਿ ਇਹਨਾਂ ਫੋਟੋਆਂ ਦੇ ਆਧਾਰ ਤੇ, ਇਹਨਾਂ ਸਬੂਤਾਂ ਦੇ ਆਧਾਰ ਦੇ ਉੱਤੇ ਕਾਰਵਾਈ ਕਰਕੇ ਸਾਨੂੰ ਇਨਸਾਫ ਦਿਵਾਇਆ ਜਾਵੇ। ਅਜਿਹੀ ਜਾਣਕਾਰੀ ਦੇ ਲਈ ਜੁੜੇ ਰਹੋ Sky News Punjab ਦੇ ਨਾਲ।